ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। Traffic ਦੀ ਸਮੱਸਿਆ ਨੂੰ ਲੈ ਕੇ ਸਾਡੇ ਨਾਲ ਬਾਜ਼ਾਰ ਦੇ ਲੋਕ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ, DainikSavera ਸਵਾਗਤ। ਕੀ ਕਹਿਣਾ ਤੁਹਾਨੂੰ ਸਰ ਟ੍ਰੈਫਿਕ ਬਾਰੇ?
ਅੱਜ ਦੇ ਟਾਈਮ ਜੋ ਬਰਨਾਲੇ ਦੀ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਸਮੱਸਿਆ ਹੈ। ਜਦੋਂ ਮੈਂ ਆਪਣੀ ਬੇਟੀ ਨੂੰ ਸਕੂਲ ਦੇ ਵਿੱਚੋਂ ਲੈ ਕੇ ਆਉਣਾ ਤਾਂ ਧਨੌਲਾ ਰੋਡ, ਸਦਰ ਬਾਜ਼ਾਰ, ਪੁਰਾਣਾ ਬਾਜ਼ਾਰ ਦੇ ਵਿੱਚ ਗੱਡੀਆਂ ਨੇ ਬਿਲਕੁਲ ਸਦਰ ਬਾਜ਼ਾਰ ਦੇ ਵਿੱਚੋਂ ਵਿੱਚ ਖੜੀਆਂ ਹੁੰਦੀਆਂ ਨੇ ਤੇ ਉਸ ਕਰਕੇ ਟ੍ਰੈਫਿਕ ਦੀ ਬਹੁਤ ਸਮੱਸਿਆ ਹੁੰਦੀ ਹੈ। ਕਦਮ ਕਦਮ ਤੇ ਲੱਗਦਾ ਵੀ ਹੁਣ ਵੀ ਐਕਸੀਡੈਂਟ ਹੋਇਆ, ਹੁਣ ਵੀ ਐਕਸੀਡੈਂਟ।
ਕਿਵੇਂ ਦੇਖਦੇ ਹੋ, ਕਿਹੜੇ ਕਿਹੜੇ ਬਾਜ਼ਾਰ ਟ੍ਰੈਫਿਕ ਦੀ ਸਮੱਸਿਆ ਲੱਗਦੀ ਹੈ?
ਸਾਰੇ ਸ਼ਹਿਰ ਦੇ ਵਿੱਚ ਹੀ ਹੈ ਜੀ। ਕੱਚਾ ਕਾਲਜ ਰੋਡ ਹੈ, ਸੇਖਾ ਰੋਡ ਹੈ, ਸਦਰ ਬਾਜ਼ਾਰ ਹੈ, ਹੰਡਿਆਇਆ ਬਾਜ਼ਾਰ ਹੈ, ਫਰਵਾਹੀ ਬਾਜ਼ਾਰ ਹੈ, ਪੈਟਰੋਲ ਪੰਪ ਦੇ ਕੋਲ ਹੈ। ਸ਼ਹਿਰ ਦੇ ਜੋ ਸਾਰੇ ਮੇਨ ਪੁਆਇੰਟਸ ਨੇ, ਸਾਰਿਆਂ ਤੇ ਟ੍ਰੈਫਿਕ ਦੀ ਸਮੱਸਿਆ ਹੈ।
ਸਾਡੇ ਨਾਲ ਹੋਰ ਵੀ ਵਪਾਰੀ, ਸਰ, ਕੀ ਕਹਿਣਾ ਚਾਹੁੰਦੇ ਹੋ?
ਬਰਨਾਲਾ ਦੇ ਵਿੱਚ ਜਿਹੜੀ ਟ੍ਰੈਫਿਕ ਸਮੱਸਿਆ ਹੈ, ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜਿਵੇਂ ਕੱਚਾ ਕਾਲਜ ਰੋਡ ਤੇ ਕਈ ਪੁਆਇੰਟਸ ਨੇ, ਜਿਹੜੀ ਰੋਡ ਹੈ ਬਹੁਤ ਨੈਰੋ ਤੰਗ ਹੈਗੀ ਆ। ਜਿਵੇਂ ਬੱਬਲ ਬੇਕਰੀ ਮੂਹਰੇ ਅਕਸਰ ਇੱਥੇ ਜਾਮ ਲੱਗਿਆ ਰਹਿੰਦਾ, ਜਾਂ ਡਾਕਟਰ ਨਰੇਸ਼ ਦੀ ਦੁਕਾਨ ਦੇ ਮੂਹਰੇ, ਹਸਪੀਟਲ ਦੇ ਮੂਹਰੇ ਜਾਮ ਲੱਗਿਆ ਰਹਿੰਦਾ, ਅੱਧਾ ਹੀ ਹਸਪੀਟਲ ਦੇ ਮੂਹਰੇ। ਔਰ ਮੇਨ ਜਿਹੜੀ ਐਂਬੂਲੈਂਸ ਦੀ ਜਿਹੜੀ ਆਵਾਜਾਈ ਆ, ਆਹੀ ਰੋਡ ਦੇ ਉੱਪਰ ਔਰ ਪੱਕਾ ਕਾਲਜ ਰੋਡ ਦੇ ਉੱਪਰ ਜਿਹੜਾ ਅੰਡਰ ਬ੍ਰਿਜ ਆ ਜੋੜੇ ਪੈਟਰੋਲ ਪੰਪ ਦੇ, ਉੱਥੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਸਮੱਸਿਆ ਹੈਗੀ। ਸਭ ਤੋਂ ਵੱਡੀ ਗੱਲ ਤਾਂ ਬੜੀ ਦੇਰ ਤੋਂ, ਚਿਰਾਂ ਤੋਂ ਵਪਾਰ ਮੰਡਲ ਵੱਲੋਂ, ਵਪਾਰ ਮਹਾਸੰਘ ਵੱਲੋਂ ਸਾਡੀ ਮੰਗ ਹੈ, ਪਾਰਕਿੰਗ ਸਥਲ ਬਣਾਇਆ ਜਾਵੇ। ਬਰਨਾਲਾ 'ਚ ਜਿਹੜਾ ਵੀ ਕੋਈ ਮਤਲਬ ਇਲੈਕਸ਼ਨ ਆਉਂਦੀ ਹੈ, ਉੱਥੇ ਮੇਨ ਇਹੀ ਮੰਗ ਹੁੰਦੀ ਹੈ ਵੀ ਜਿਹੜੇ ਬਾਹਰੋਂ ਲੋਕ ਸ਼ਾਪਿੰਗ ਕਰਨ ਆਉਂਦੇ ਨੇ ਪਿੰਡਾਂ 'ਚੋਂ ਸ਼ਹਿਰ ਦੇ ਵਿੱਚ, ਉਹਨਾਂ ਵਾਸਤੇ ਕੋਈ ਪਾਰਕਿੰਗ ਸਥਲ ਨਹੀਂ, ਕੋਈ ਢੁਕਵਾਂ ਲੋਕਾਂ ਵਾਸਤੇ ਅਰੇਂਜਮੈਂਟ ਕਰਨਾ ਚਾਹੀਦਾ ਜਿੱਥੇ ਲੋਕ ਸ਼ਾਪਿੰਗ ਕਰਨ ਤੋਂ ਪਹਿਲਾਂ ਆਪਣੀ ਗੱਡੀ ਪਾਰਕ ਕਰ ਸਕਦੇ। ਉਹ ਗੱਡੀਆਂ ਉੱਥੇ ਬਾਜ਼ਾਰਾਂ 'ਚ ਆ ਜਾਂਦੀਆਂ, ਬਾਜ਼ਾਰ ਤੰਗ ਨੇਗੇ, ਉਹ ਗੱਡੀਆਂ ਇੱਕ ਵਿੱਚ ਫਸ ਜਾਂਦੀਆਂ ਔਰ ਮੂਵਮੈਂਟ ਨਹੀਂ ਹੋ ਪਾਉਂਦੀ। ਉਹ ਸਾਰੀ ਜਿਹੜੀ ਹੈ ਚਰਮਰਾ ਜਾਂਦੀ ਹੈ ਜਿਹੜੀ ਟ੍ਰੈਫਿਕ ਦੀ ਵਾਸਤੇ। ਨੋ ਡਾਊਟ ਟ੍ਰੈਫਿਕ ਇੰਚਾਰਜ ਲੱਗੇ ਹੋਏ ਨੇ, ਪੁਲਿਸ ਵੀ ਲੱਗੀ ਹੋਈ ਹੈ ਔਰ ਨਫਰੀ ਪਰ ਬਹੁਤ ਘੱਟ ਹੈ ਜੀ। ਮੈਂ ਸਰਕਾਰ ਤੋਂ ਇਹ ਡਿਮਾਂਡ ਕਰਦਾਗਾ ਔਰ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਹੋਮ ਸੈਕਟਰੀ ਸਾਹਿਬ ਨੂੰ ਵੀ ਬਰਨਾਲਾ ਦੇ ਵਿੱਚ ਜਿਹੜੀ ਹੈ ਇੱਕ ਸਪੈਸ਼ਲ ਨਫਰੀ ਟ੍ਰੈਫਿਕ ਵਾਸਤੇ ਲਗਾਈ ਜਾਵੇ ਤਾਂ ਕਿ ਜਿਹੜੀ ਇਹ ਸੁਚਾਰੂ ਢੰਗ ਨਾਲ ਟ੍ਰੈਫਿਕ ਚੱਲ ਸਕੇ। ਨੰਬਰ 2 ਤੇ ਜਿਹੜਾ ਇੱਕ ਟੋ ਵੈਨ ਇੱਕ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਹੜੇ ਕੇਅਰਲੈਸ ਨੇਗੇ, ਜਿੱਥੇ ਦੇਖਦੇ ਨੇ ਉਹ ਕੋਈ ਦੱਬ ਕੇ ਗੱਡੀ ਨਹੀਂ ਲਾਉਂਦੇ, ਕੋਈ ਐ ਨਹੀਂ ਦੇਖਦੇ ਵੀ ਕਿਤੇ ਸਾਈਡ ਤੇ ਗੱਡੀ ਲੱਗਦੀ, ਵਿਚਾਲੇ ਗੱਡੀ ਲਾ ਕੇ ਉਹਨਾਂ ਦੇ ਕਈ ਮਜਬੂਰੀ ਵੀ ਹੁੰਦੀ ਹੈ, ਜਗ੍ਹਾ ਨਹੀਂ ਹੁੰਦੀ ਗੱਡੀ ਲਾਉਣ ਨੂੰ, ਜਦੋਂ ਪਾਰਕਿੰਗ ਸਥਲ ਨਹੀਂ ਹੈਗਾ ਉਹ ਚਲੇ ਜਾਂਦੇ ਨੇ। ਜਿਹਨਾਂ ਨੂੰ ਡਰ ਹੋਵੇ ਨਾ ਵੀ ਟੋ ਵੈਨ ਆ ਜੂਗੀ, ਟੋ ਕਰਕੇ ਲੈ ਜੂਗੀ ਸਾਡਾ ਵਾਹਨ, ਫਿਰ ਉਹ ਧਿਆਨ ਨਾਲ ਗੱਡੀ ਪਾਰਕ ਕਰਨਗੇ। ਮੇਰਾ ਤਾਂ ਇਹੀ ਬਸ DainikSavera team ਦਾ ਜਿਹੜਾ ਅੱਜ ਇਹ ਇਸ਼ੂ ਇਹਨਾਂ ਨੇ ਰੇਜ਼ ਕੀਤਾ ਹੈਗਾ, ਬਰਨਾਲਾ ਵਿੱਚ ਟ੍ਰੈਫਿਕ ਸਮੱਸਿਆ ਜਿਹੜੀ ਚੱਲ ਰਹੀ ਹੈ, ਇਹੀ ਬੇਨਤੀ ਹੈ ਕਿ ਦੋ ਤਿੰਨ ਤਾਂ ਪਾਰਕਿੰਗ ਸਥਲ ਹੋਣਾ ਚਾਹੀਦਾ, ਇੱਕ ਤੇ ਟੋ ਵੈਨ।
ਔਰ ਇਹ ਦੀ ਗੱਲ ਕਰੀਏ, DainikSavera ਦੇ ਪੂਰਾ ਟ੍ਰੈਫਿਕ ਬਾਰੇ ਦਿਖਾਇਆ ਗਿਆ, ਬਹੁਤ ਬਹੁਤ ਜਾਣਕਾਰੀ ਮਿਲੀ। ਤੇ ਇੱਕ ਗੱਡਾ ਖਾਨਾ ਚੌਂਕ ਦੀ ਗੱਲ ਕਰੀਏ ਤੇ ਆ ਪਿਆ, ਪਹਿਲਾਂ ਦੀ ਗੱਲ ਹੈ ਤਾਂ ਟ੍ਰੈਫਿਕ ਲੈ ਕੇ ਹੋਈ ਸੀ, ਤੇ ਦੁਕਾਨਦਾਰਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਡਾਖਾਨਾ ਜਿਹੜਾ ਹੈਗਾ ਇਹ ਮਾਰਕੀਟ ਕਮੇਟੀ ਦੀ ਪ੍ਰਾਪਰਟੀ ਹੈ। ਉਹਨੇ ਆਕਸ਼ਨ ਕਰਤੀ ਸੀ ਇੰਪਰੂਵਮੈਂਟ ਟਰਸਟ ਬਰਨਾਲਾ ਨੂੰ, ਉਹਨਾਂ ਤੋਂ ਉਹਦੇ ਪੈਸੇ ਨਹੀਂ ਭਰੇ। ਇੰਪਰੂਵਮੈਂਟ ਟਰਸਟ ਦੇ ਪੈਸੇ ਭਰਦੇ ਉੱਥੇ ਸ਼ਾਪਿੰਗ ਕੰਪਲੈਕਸ ਬਣ ਜਾਂਦਾ ਔਰ ਬੜੀ ਅੱਛੀ ਉੱਥੇ ਪਾਰਕਿੰਗ ਜਗ੍ਹਾ ਬਣ ਜਾਂਦੀ ਕਰਨ ਵਾਸਤੇ। ਜਾਂ ਤਾਂ ਫਿਰ ਸਰਕਾਰ ਨੂੰ ਉਹਦਾ ਪਹਿਲ ਕਦਮੀ ਕਰਕੇ ਗੱਡਾਖਾਨਾ ਦੇ ਵਿੱਚ ਮਤਲਬ ਖੋਲ੍ਹ ਕੇ ਉੱਥੇ ਲੋਕਾਂ ਵਾਸਤੇ, ਟ੍ਰੈਫਿਕ ਵਾਸਤੇ ਖੋਲ੍ਹਣੀ ਚਾਹੀਦੀ ਹੈ, ਜਿੱਥੇ ਪਾਰਕ ਹੋ ਸਕੇ ਵਾਹਨ। ਮਤਲਬ ਸਰਕਾਰ ਲੈਵਲ ਦਾ ਕੰਮ ਹੈ ਇਹ। ਵਪਾਰੀ ਦਾ ਬਹੁਤ ਚਿਰਾਂ ਤੋਂ ਇਹ ਚਾਹੁੰਦੇ ਨੇ ਮੰਗ ਵੀ ਸਾਨੂੰ ਜਿਹੜਾ ਗੱਡਾਖਾਨਾ ਵਾਲਾ ਉਹ ਪਾਰਕਿੰਗ ਸਥਲ ਵਾਸਤੇ ਮਿਲ ਜੇ, ਪਰ ਉਹ ਮਿਲ ਨਹੀਂ ਰਿਹਾ। ਜਿਹੜੀ ਇਹ ਪਾਰਕਿੰਗ ਸਥਲ ਮਿਲ ਜੇ ਗੱਡਾਖਾਨਾ ਦਾ, ਬਹੁਤ ਅੱਛੀ ਗੱਲ ਹੈ।
ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਸਮਾਨ ਆਲਰੇਡੀ 10-10 ਫੁੱਟ ਬਾਹਰ ਕੱਢਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਨਿਰਮਲ ਜੀ, ਦੁਕਾਨਦਾਰਾਂ ਦੀ ਬਹੁਤ ਵੱਡੀ ਮਜਬੂਰੀ ਹੈ। ਜਿਹੜੇ ਆਨਲਾਈਨ ਪ੍ਰੋਡਕਟ ਲੋਕ ਮਤਲਬ ਲੈਣ ਲੱਗ ਗਏ ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ ਜਾਂ ਹੋਰ ਜਿਹੜੇ ਹੈਗੇ ਨੇ ਇਹ ਪਲੇਟਫਾਰਮ, ਉਹਦੇ ਨਾਲ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਮੰਦੀ ਦਾ ਇਸ ਵੇਲੇ ਦੌਰ ਛਾਇਆ ਹੋਇਆ। ਪਰ ਫਿਰ ਵੀ ਮੈਂ ਦੁਕਾਨਦਾਰਾਂ ਨੂੰ ਵਪਾਰ ਮਹਾਸੰਘ ਨੂੰ ਬੇਨਤੀ ਕਰਦਾ ਵੀ ਇੱਕ ਰੇਖਾ ਸੀਮਾ ਦੇ ਵਿੱਚ ਰਹਿ ਕੇ ਹੀ ਰੱਖਣਾ ਚਾਹੀਦਾ ਆਪਾਂ ਨੂੰ, ਤਾਂ ਕਿ ਆਪਾਂ ਨੂੰ ਜਿਹੜੇ ਆਵਾਜਾਈ ਦੇ ਵਿੱਚ ਸਮੱਸਿਆ ਨਾ ਆ ਸਕੇ। ਪਹਿਲਾਂ ਤਾਂ ਦੇਖੋ 10-10, 12-12 ਫੁੱਟ ਤੱਕ ਕਈ ਦੁਕਾਨਦਾਰ ਮੂਹਰੇ ਆਪਣਾ ਅੱਡਾ ਲਾ ਲੈਂਦੇ ਨੇ, ਉਸ ਤੋਂ ਬਾਅਦ ਉਹ ਗੱਡੀਆਂ ਮੂਹਰੇ ਲਾ ਲੈਂਦੇ ਨੇ, ਅੱਗੇ ਸਕੂਟਰ ਮੋਟਰਸਾਈਕਲ ਬਾਹਰ ਪਾਰਕ ਕਰ ਲੈਂਦੇ ਨੇ। ਫਿਰ ਗੱਡੀਆਂ ਚੱਲਣ ਲੱਗ ਜਾਂਦੀਆਂ, ਜਗ੍ਹਾ ਕਿੰਨੀ ਕੁ ਰਹਿ ਗਈ ਜਗ੍ਹਾ ਵਾਸਤੇ। ਇਸ ਲਈ ਦੁਕਾਨਦਾਰਾਂ ਨੂੰ ਵੀ ਅਪੀਲ ਹੈ ਵੀ ਉਹ ਆਪਣਾ ਜਿਹੜਾ ਸਮਾਨ ਆ ਉਹ ਸੀਮਾ ਰੇਖਾ ਜਿਹੜੀ ਇੱਕ ਵਾਈਟ ਲਾਈਨ ਆ ਉਹਦੇ ਵਿੱਚ ਹੀ ਰਹਿਣ, ਨਾ ਕਿ ਉਹ ਵਾਈਟ ਲਾਈਨ ਤੋਂ ਬਾਹਰ ਆ ਕੇ ਅੱਡੇ ਇੱਕ ਦੂਜੇ ਨਾਲ ਕੰਪੀਟੀਸ਼ਨ ਦੇ ਤੌਰ ਤੇ ਦੇਖਾ ਦੇਖੀ ਵੀ ਮੈਂ ਵੀ ਮੂਹਰੇ ਆ ਕੇ ਲਾਵਾਂ ਮੇਰਾ। ਦੇਖੋ, ਜਿਹੜਾ ਜਿਹਦੀ ਕਿਸਮਤ 'ਚ ਲਿਖਿਆ ਹੈ, ਜੇ ਤੁਸੀਂ ਵਧੀਆ ਪ੍ਰੋਡਕਟ ਕਿਸੇ ਗੈਸਟ ਨੂੰ ਦਿਓਗੇ, ਰੇਟ ਠੀਕ ਦਿਓਗੇ, ਤੁਹਾਡੇ ਆਪ ਮੱਲੋ ਮੱਲੀ ਆਪਣੇ ਆਪ ਦੁਕਾਨਦਾਰ ਵਿੱਚ ਤੁਹਾਡਾ ਗਾਹਕ ਆਊਗਾ। ਇਸ ਲਈ ਇੱਕ ਸੀਮਾ ਰੇਖਾ 'ਚ ਰਹਿ ਕੇ ਆਪਣਾ ਸਮਾਨ ਰੱਖਣਾ ਚਾਹੀਦਾ।
ਸਾਡੇ ਨਾਲ ਡੀਐਸਪੀ ਟ੍ਰੈਫਿਕ ਕੁਲਵੰਤ ਸਿੰਘ ਜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਟ੍ਰੈਫਿਕ ਦੀ ਸਮੱਸਿਆ ਲਈ ਕੀ ਕਹਿਣਾ ਚਾਹੁੰਦੇ ਹੋ? ਸਰ ਸਤਿ ਸ਼੍ਰੀ ਅਕਾਲ। ਸਰ, ਟ੍ਰੈਫਿਕ ਨੂੰ ਲੈ ਕੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਜੈ ਹਿੰਦ ਸਾਰਿਆਂ ਨੂੰ। ਟ੍ਰੈਫਿਕ ਦੀ ਸਮੱਸਿਆ ਦਾ ਸਵਾਲ ਦੇਖੋ ਕਿ ਬਰਨਾਲੇ ਨੂੰ ਇੱਕ ਛੇ ਸੜਕਾਂ ਮੇਨ ਐਂਟਰ ਕਰਦੀਆਂ ਨੇ ਦੋ ਬਰਨਾਲੇ ਆਉਣ ਲਈ, ਜਿਵੇਂ ਉੱਧਰੋਂ ITI ਚੌਂਕ ਤੋਂ ਇਸ ਪਾਸੋਂ ਕੋਰਟ ਤੇ ਪਰਲੇ ਪਾਸੋਂ ਬੱਸ ਸਟੈਂਡ ਵਾਲੇ ਪਾਸੋਂ, ਇੱਧਰਲੇ ਪਾਸੋਂ ਅਨਾਜ ਮੰਡੀ ਵਾਲੇ ਪਾਸੋਂ ਸ਼ਹਿਰ ਨੂੰ ਇਹ ਮੇਨ ਐਂਟਰ ਕਰਦੇ ਨੇ। ਜਿਹੜੇ ਸ਼ਹਿਰ ਨੂੰ ਜਿਹੜਾ ਵੰਡਿਆ ਹੋਇਆ, ਇਹ ਆਲਮੋਸਟ ਤਿੰਨ ਬਾਜ਼ਾਰਾਂ 'ਚ ਇੱਕ ਪਾਸੇ ਤੇ ਤਿੰਨ ਲਾਈਨਾਂ ਇੱਕ ਪਾਸੇ ਉਹ ਵੰਡੀਆਂ ਨੇ। ਜਿਹੜਾ ਮੇਨ ਪੁਆਇੰਟ ਹੈ ਉਹ ਸਦਰ ਬਾਜ਼ਾਰ ਹੈ। ਸਦਰ ਬਾਜ਼ਾਰ ਦੇ ਵਿੱਚ ਅਸੀਂ ਡੀਸੀ ਸਾਹਿਬ, ਆਨਰੇਬਲ ਡੀਸੀ ਸਾਹਿਬ ਦੇ ਹੁਕਮਾਂ ਨਾਲ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ, ਸੰਪਰਕ ਜਿਹੜਾ ਮਿਸ਼ਨ ਦੇ ਤਹਿਤ ਅਸੀਂ ਇਹਨਾਂ ਸਾਰੇ ਦੁਕਾਨਦਾਰਾਂ ਨੂੰ ਵਿੱਚ ਹੀ ਇਹਨਾਂ ਦੇ ਵਪਾਰ ਮੰਡਲ ਵਾਲਿਆਂ ਨਾਲ ਮੀਟਿੰਗਾਂ ਕਰਕੇ, ਈਵਨ ਕਿ ਸਕੂਲੀ ਬੱਚਿਆਂ ਰਾਹੀਂ ਸੈਮੀਨਾਰ ਨਿਕਾਲ ਕੇ ਰੋਜ਼ ਅਸੀਂ ਅਨਾਉਂਸਮੈਂਟ ਵੀ ਕਰਦੇ ਹਾਂ ਕਿ ਤੁਸੀਂ ਇਨਕਰੋਚਮੈਂਟ ਨਾ ਕੀਤੀ ਜਾਣ। ਆਪਣੇ ਜਿਹੜੇ ਤੁਹਾਡੇ ਆਪਦੇ ਵਹੀਕਲਸ ਨੇ, ਉਹ ਸਿੱਧੇ ਲਾਈਟ ਸਿੱਧੇ ਸੜਕ ਬੰਨੀ ਨੂੰ ਕਰ ਦਿੰਦੇ ਨੇ ਤੇ ਜੇ ਕੋਈ ਇਹਨਾਂ ਤੋਂ ਪਰਚੇਜ਼ ਕਰਨ ਆਉਂਦਾ ਤਾਂ ਉਹ ਸੜਕ ਵਾਲੇ ਪਾਸੇ ਹੀ ਫਿਰ ਗੱਡੀ ਪਾਰਕ ਕਰਦਾ। ਵਾਰ-ਵਾਰ ਬੇਨਤੀਆਂ ਕਰਨ 'ਤੇ ਵੀ ਸਾਡੇ ਨਾਲ ਕੋਈ ਇਹ 'ਤੇ ਸਹਿਯੋਗ ਨਹੀਂ ਕੀਤਾ ਜਾ ਰਿਹਾ। ਲੋਕ ਆਪਣਾ ਸਮਾਨ ਦੁਕਾਨ ਤੋਂ ਬਾਹਰ ਕੱਢ ਕੇ ਰੱਖ ਰਹੇ ਨੇ, ਫਿਰ ਆਪਦੇ ਵਹੀਕਲ 'ਚ ਰੱਖ ਰਹੇ ਨੇ, ਫਿਰ ਜਿਹੜੇ ਗਾਹਕ ਆਉਂਦੇ ਨੇ ਉਹ ਵਹੀਕਲ ਤਾਂ ਜਦੋਂ ਉਹ ਆਮ ਜਿਹੜਾ ਲੰਘਣ ਵਾਲਾ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ। ਅਸੀਂ ਇੱਥੇ ਤਕਰੀਬਨ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਹਨਾਂ ਨੇ ਸਾਨੂੰ 28 ਬੰਦੇ ਦਿੱਤੇ ਹੋਏ ਨੇ ਟ੍ਰੈਫਿਕ, ਜਿਹੜੇ ਕਿ ਇੱਥੇ ਰੈਗੂਲੇਟ ਕਰਨ ਲਈ ਹੀ ਸਾਰਾ ਦਿਨ ਸੁਚਾਰੂ ਢੰਗ ਨਾਲ ਚੱਲੇ। ਇਸ ਤੇ ਸਟੱਡੀ ਵੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਸਟੱਡੀ ਵੀ ਕਰਵਾਈ ਜਾ ਰਹੀ ਹੈ ਕਿ ਕਰਵਾ ਦਿੱਤੀ ਗਈ ਹੈ, ਜੋ ਕਿ ਮੁਕੰਮਲ ਹੋ ਚੁੱਕੀ ਹੈ, ਕਿ ਕਿਹੜੇ ਪੁਆਇੰਟ ਜਿਹੜੇ ਨੇ ਇਹ ਇੱਥੇ ਦੇ ਵਨ ਵੇ ਕਰਨ ਦੀ ਲੋੜ ਹੈ, ਕਿਹੜੇ ਪਾਸੇ ਟ੍ਰੈਫਿਕ ਨੂੰ ਬਲੋਕੇਜ ਕਰਨ ਦੀ ਲੋੜ ਹੈ। ਇੱਥੇ ਪਾਰਕਿੰਗ ਸਰਕਾਰ ਕੋਈ ਪਾਰਕਿੰਗ ਆਲੇ ਦੁਆਲੇ ਬਾਜ਼ਾਰਾਂ ਦੇ ਵਿੱਚ ਨਹੀਂ। ਇੱਥੇ ਜਿਹੜੇ ਵੀ ਪਿੰਡੋਂ ਵਗੈਰਾ, ਕਿਉਂਕਿ ਮੇਨ ਮੰਡੀ ਹੈ ਇਹ ਤੇ ਆਸੇ ਪਾਸੇ ਇੱਥੇ ਕਾਫੀ ਪਿੰਡ ਪੈਂਦੇ ਨੇ ਕਿ ਜਿਹੜੇ ਕਿ ਇੱਥੋਂ ਹੀ ਬਰਨਾਲੇ ਤੋਂ ਸ਼ਾਪਿੰਗ ਕਰਦੇ ਨੇ, ਉਹ ਜਾਂ ਤਾਂ ਟਰੈਕਟਰਾਂ ਤੇ ਆਉਂਦੇ ਨੇ ਜਾਂ ਫਿਰ ਆਪਣੀਆਂ ਕਾਰਾਂ ਤੇ ਆਉਂਦੇ ਨੇ। ਪਾਰਕਿੰਗ ਦੀ ਜਗ੍ਹਾ ਕੋਈ ਦਿੱਤੀ ਹੋਈ ਨਹੀਂ ਹੈ, ਤਾਂ ਉਹ ਜਾਂ ਤਾਂ ਰੇਲਵੇ ਸਟੇਸ਼ਨ ਜਾਂ ਉਹ ਬਾਜ਼ਾਰ ਦੇ ਵਿੱਚ ਹੀ ਆ ਕੇ ਲਾ ਦਿੰਦੇ ਨੇ। ਜਦੋਂ ਕਿ ਇਹਨਾਂ ਨੂੰ ਕਿਹਾ ਗਿਆ ਕਿ ਇੱਥੋਂ ਦੀ ਸਵੇਰੇ 8 ਤੋਂ ਸ਼ਾਮ ਦੇ 8 ਵਜੇ ਤੱਕ ਕੋਈ ਹੈਵੀ ਵਹੀਕਲ ਇੱਥੇ ਐਂਟਰ ਨਹੀਂ ਕਰੂਗਾ ਤੇ ਜੇਕਰ ਪਾਰਕਿੰਗ ਕਰਨੀ ਹੈ ਤਾਂ ਤੁਸੀਂ ਰੇਲਵੇ ਸਟੇਸ਼ਨ ਤੋਂ ਉਧਰ ਜਿਹੜੇ ਦੁਸਹਿਰਾ ਗਰਾਊਂਡ ਹੈ ਜਾਂ ਇੱਥੇ ਅਨਾਜ ਮੰਡੀ ਵਾਲਾ ਕਾਫੀ ਖੁੱਲ੍ਹੀ ਜਗ੍ਹਾ, ਉੱਥੇ ਆਪਣੀਆਂ ਪਾਰਕਿੰਗਾਂ ਕਰੋ, ਤਾਂ ਕਿ ਜਿਹੜੇ ਆ ਇਲੈਕਟ੍ਰੋਨਿਕ ਰਿਕਸ਼ਾ ਨੇ ਉਹ ਬਾਜ਼ਾਰ ਵਿੱਚ ਆਉਂਦੇ ਨੇ ਤੇ ਤੁਸੀਂ ਆਪਣੇ ਨੂੰ ਉੱਥੋਂ ਸਮਾਨ ਪਾਰਕਿੰਗ ਕਰਕੇ ਆਪਣੀ ਗੱਡੀ ਉੱਥੋਂ ਤੁਸੀਂ ਜਾਂ ਤਾਂ ਪੈਦਲ।
ਸਰ, ਜੇ ਗੱਲ ਕਰੀਏ ਫਰਵਾਹੀ ਬਾਜ਼ਾਰ ਜਾਂ ਹੰਡਾਏ ਬਾਜ਼ਾਰ ਦੀ, ਉੱਥੇ ਟਰਾਲੀਆਂ ਅਨਲਿਮਟਿਡ ਹੁੰਦੀਆਂ, ਉੱਥੇ ਜੀ ਕੋਈ ਟਾਈਮ ਨਹੀਂ ਉਹਨਾਂ ਦਾ, ਜਿੱਥੇ ਜੀ ਕਰਦੇ ਲਾ ਕੇ ਵਗ ਜਾਂਦੇ ਆ। ਟ੍ਰੈਫਿਕ ਵੱਲੋਂ ਲਗਾਤਾਰ ਉਪਰਾਲੇ ਕਰੇ ਜਾ ਰਹੇ, ਫੇਰ ਵੀ ਨਹੀਂ ਸੁਣਦੇ, ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ?
ਉਹਦੇ 'ਚ ਕਾਰਵਾਈ ਤਾਂ ਕਾਫੀ ਸਾਡੇ ਕੋਲ ਪਾਵਰ ਕੀਤੀ ਹੋਈ ਹੈ ਟ੍ਰੈਫਿਕ ਚਲਾਨ ਦੀ, ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਪਰ ਇਹ ਟ੍ਰੈਫਿਕ ਚਲਾਨ ਕਿੰਨੇ ਕੁ ਕਰ ਦਿੱਤੇ ਜਾਣਗੇ ਕਿ ਇਸ ਨਾਲ ਰੋਹ ਪੈਦਾ ਹੋਊਗਾ ਕਿ ਉਹਨਾਂ ਨੂੰ ਆਪ ਹੀ ਸਿਆਣਪ ਵਰਤਣੀ ਚਾਹੀਦੀ ਹੈ ਕਿ ਜਿਹੜੇ, ਕਿਉਂਕਿ ਜਿਹੜਾ ਹੰਡਿਆਇਆ ਬਾਜ਼ਾਰ ਹੈ ਜਾਂ ਪਰਵਾਹੀ ਹੈ, ਇੱਥੋਂ ਮੇਨ ਇਹਨਾਂ ਦੇ ਇਹ ਵੱਡੀਆਂ ਦੁਕਾਨਾਂ ਨੇ ਹੋਲਸੇਲਰਾਂ ਦੇ ਕਿ ਜਿਹੜੇ ਆਮ ਛੋਟੇ ਦੁਕਾਨਦਾਰ ਨੇ, ਇੱਥੋਂ ਆ ਕੇ ਹੀ ਆਪਣਾ ਸਮਾਨ ਜਿਹੜਾ ਲੈ ਕੇ, ਚੈੱਕ ਕਰਕੇ ਲੈ ਕੇ ਜਾਂਦੇ ਨੇ। ਇਹਨਾਂ ਦੀ ਟਾਈਮਿੰਗ ਅਸੀਂ ਤਾਂ ਰੱਖੀ ਹੋਈ ਹੈ ਕਿ ਸਵੇਰੇ 8 ਵਜੇ ਤੋਂ ਕਰੋ ਤੁਸੀਂ, ਬਾਅਦ ਵਿੱਚ ਜਾਂ ਸ਼ਾਮ ਨੂੰ 8 ਵਜੇ ਤੇ ਤੋਂ ਬਾਅਦ ਕਰੋ ਜੇਕਰ ਤੁਸੀਂ ਲੋਡਿੰਗ ਜਾਂ ਅਨਲੋਡਿੰਗ ਕਰਨੀ ਹੈ। ਪਰ ਫਿਰ ਅਸੀਂ ਛੋਟੇ ਟੈਂਪੂਆਂ ਨੂੰ ਅਲਾਉਡ ਕੀਤਾ ਹੋਇਆ ਕਿ ਇੱਥੇ ਤੁਸੀਂ ਜੇਕਰ ਕਰਨਾ ਤਾਂ ਵੱਡੀਆਂ ਚੀਜ਼ਾਂ ਤੁਸੀਂ ਆਪਣਾ ਟਰੱਕ ਜਾਂ ਟਰਾਲੀਆਂ ਬਾਹਰ ਕਰੋ, ਖੜੀਆਂ ਕਰੋ ਤੇ ਛੋਟੇ ਟੈਂਪੂਆਂ ਰੇਹੜੀਆਂ ਰਾਹੀਂ ਆਪਦਾ ਸਮਾਨ ਜਿਹੜਾ ਖਰੀਦਦੇ ਹੋ ਉੱਥੇ ਤੱਕ ਲੈ ਕੇ ਜਾਓ ਤੇ ਉਹ ਤੁਸੀਂ ਉੱਥੇ ਅਨਲੋਡ ਤੇ ਲੋਡ ਕਰੋ। ਮੀਟਿੰਗ ਸੰਪਰਕ ਕੀਤਾ ਜਾ ਰਿਹਾ ਹੈ ਇੱਥੇ ਦੁਕਾਨਦਾਰਾਂ ਨਾਲ ਵੀ, ਐਸਪੀ ਹੈੱਡਕੁਆਟਰ ਸਾਹਿਬ ਵੀ ਮੀਟਿੰਗਾਂ ਲਗਾਤਾਰ ਲੈ ਰਹੇ ਨੇ, ਇੱਥੇ ਡੀਐਸਪੀ ਸਬ ਡਿਵੀਜ਼ਨ ਵੀ ਲਗਾਤਾਰ ਮੀਟਿੰਗਾਂ ਲੈ ਰਹੇ ਨੇ। ਇਹ ਐਸਐਚਓ ਸਾਡੇ ਜਿਹੜੇ ਤਿੰਨੇ ਹੈਗੇ ਨੇ, ਸਿਟੀ 1, ਸਿਟੀ 2 ਐਂਡ ਸਦਰ, ਇਹ ਵੀ ਆਪਣੇ ਆਪਣੇ ਉਪਰਾਲੇ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਅਵੇਅਰ ਹੀ ਕਰਨ ਦਾ ਯਤਨ ਕਰ ਰਹੇ ਹਾਂ, ਕਿਉਂਕਿ ਜਿੰਨਾ ਤੱਕ ਸਾਨੂੰ ਇਹਨਾਂ ਵੱਲੋਂ ਸਹਿਯੋਗ ਨਹੀਂ ਮਿਲਦਾ ਤਾਂ ਟ੍ਰੈਫਿਕ ਹੱਲ ਆਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਕਿਉਂਕਿ ਹਰੇਕ ਘਰ ਦੇ ਵਿੱਚ ਹੀ ਚਾਰ ਚਾਰ ਗੱਡੀਆਂ ਨੇ। ਜਿਹੜਾ ਵੀ ਕੋਈ ਬੱਚਾ ਆਉਂਦਾ ਤਾਂ ਉਹ ਜਾਂ ਇੱਥੇ ਕੁਛ ਵੀ ਕਰਨਾ ਹੁੰਦਾ ਤਾਂ ਉਹ ਆਪਣੀ ਗੱਡੀਆਂ ਤੇ ਹੀ ਆਉਂਦੇ ਨੇ। ਜਿਵੇਂ ਇੱਥੋਂ ਜਾਂ ਤਾਂ ਪੈਦਲ, ਸਾਈਕਲ ਰਾਹੀਂ ਜਾਂ ਸਕੂਟਰੀਆਂ ਰਾਹੀਂ ਜਾਂ ਆਹ ਜਿਹੜੀਆਂ ਆਹ ਚੱਲ ਰਹੀਆਂ ਇਲੈਕਟ੍ਰੋਨਿਕ ਰਿਕਸ਼ਾ, ਇਹਨਾਂ ਦੇ ਉਹਨਾਂ ਦੇ ਹਿਸਾਬ ਮਿਲੂਗਾ ਤੇ ਉਸ ਦੇ ਹਿਸਾਬ ਨਾਲ ਇਹਨਾਂ ਨੂੰ ਕਰ ਦੇਣਾ ਚਾਹੀਦਾ। ਮੇਰੀ ਤਾਂ ਇਹੀ ਅਪੀਲ ਹੈ ਕਿ ਇਹ ਸਾਰਾ ਅਸੀਂ ਲੱਗੇ ਹੋਏ ਹਾਂ ਆਪਣੇ ਪਾਰਟ ਤੇ। ਇਹ ਐਗਜ਼ੈਕਟਿਵ ਆਫੀਸਰ ਜਿਹੜੇ ਨੇ ਤੇ ਡਿਸਟ੍ਰਿਕਟ ਕਮੇਟੀ ਦੇ, ਉਹ ਵੀ ਲਗਾਤਾਰ ਰੇਹੜੀਆਂ ਨੂੰ ਵਾਰਨਿੰਗ ਦੇ ਰਹੇ ਨੇ, ਉਹ ਵੀ ਆਪਣੇ ਉਪਰਾਲੇ ਕਰ ਰਹੇ ਨੇ। ਪਰ ਫਿਰ ਵੀ ਜਦੋਂ ਉਹ ਉਪਰਾਲੇ, ਜਦੋਂ ਤਾਂ ਅਸੀਂ ਜਾਂਦੇ ਹਾਂ ਉਦੋਂ ਤਾਂ ਰੇਹੜੀਆਂ ਬਾਜ਼ਾਰ ਸਾਫ਼ ਹੋ ਜਾਂਦਾ, ਪਰ ਜਦੋਂ ਅਸੀਂ ਉੱਥੋਂ ਅੱਗੇ ਪਿੱਛੇ ਜਾਂ ਕਿਸੇ ਹੋਰ ਡਿਊਟੀ 'ਚ ਮਗਨ ਹੋ ਜਾਂਦੇ ਹਾਂ ਤਾਂ ਉਹ ਫਿਰ ਆ ਕੇ ਉੱਥੇ ਆਪਣੇ ਸਮਾਨ ਉਹ ਵੀ ਬਾਹਰ।
ਸਰ, ਟ੍ਰੈਫਿਕ ਦੀ ਗੱਲ ਕਰੀਏ, ਟ੍ਰੈਫਿਕ ਮੁਲਾਜ਼ਮ ਨਹੀਂ ਹੈਗੇ, ਕੋਈ ਨਾ ਕੋਈ ਵੀਆਈਪੀ ਡਿਊਟੀ ਆ ਜਾਂਦੀ ਆ, ਮੰਨ ਲਓ ਰੂਟ ਲੱਗੇ, ਆਰਜੀ ਲੱਗੇ ਹੋਏ ਆ ਤੇ ਪੱਕੇ ਮੁਲਾਜ਼ਮ ਨਹੀਂ ਹੈ। ਕਿੰਨੇ ਮੁਲਾਜ਼ਮ ਆ ਟੋਟਲ ਟ੍ਰੈਫਿਕ ਤੇ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਹਦੇ ਬਾਰੇ?
ਸਾਡੇ ਕੋਲ ਤਕਰੀਬਨ 34 ਮੁਲਾਜ਼ਮ ਟ੍ਰੈਫਿਕ ਦੇ ਨੇ ਸਨੇ ਇੰਸਪੈਕਟਰ ਸਾਹਿਬ ਦੇ ਕੋਲ ਇਸ ਵਕਤ। ਐਸਐਸਪੀ ਸਾਹਿਬ ਨੇ 20 ਮੁਲਾਜ਼ਮ ਸਾਨੂੰ ਐਕਸਟਰਾ ਵੀ ਦਿੱਤੇ ਸੀ।
ਸਰ, ਉਹ 20 ਮੁਲਾਜ਼ਮ ਦੀ ਗੱਲ ਕਰ ਰਹੇ ਹੋ, ਉਹ ਆਰਜੀ ਹੈ ਜੀ, ਪਰਮਾਨੈਂਟ ਨਹੀਂ ਹੈਗੇ ਜੀ।
ਪਰਮਾਨੈਂਟ ਜਿਹੜੇ ਨੇ ਉਹ ਵੀ ਦਿੱਤੇ ਜਾਣਗੇ, ਕਿਉਂਕਿ ਫੋਰਸ ਜਿਹੜੀ ਹੈ ਉਹ ਸਾਰੀ ਜਿਹੜੇ ਇਲੈਕਸ਼ਨ ਦੇ ਹੈ, ਇਲੈਕਸ਼ਨਾਂ ਦੇ ਵਿੱਚ ਦੂਜੇ ਪਾਸੇ ਵੀ ਲੋਕ ਲਾਅ ਐਂਡ ਆਰਡਰ the problems ਕਰਕੇ ਉਹ ਉੱਧਰਲੇ ਪਾਸੇ ਵੀ ਬਿਜ਼ੀ ਰਹਿਣ ਕਰਕੇ ਇੱਧਰ ਨਹੀਂ। ਪਰ ਹੁਣ ਸਾਡਾ ਪੂਰਾ ਧਿਆਨ ਇੱਥੇ ਟ੍ਰੈਫਿਕ ਦੀ ਹੈ। ਆਸ ਹੈ, ਅਪੀਲ ਵੀ ਕਰਦੇ ਹਾਂ ਇੱਥੇ ਬਰਨਾਲਾ ਸ਼ਹਿਰ ਵਾਸੀਆਂ ਨੂੰ, ਇੱਥੇ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਕਿ ਸਾਡੀ ਪੁਲਿਸ ਦੀ ਹੈਲਪ ਕੀਤੀ ਜਾਵੇ। ਅਸੀਂ ਜਿੱਥੇ ਵਨ ਵੇ ਵਾਲੇ ਆ ਉੱਥੇ ਅਸੀਂ ਬੋਰਡ ਲਵਾ ਰਹੇ ਹਾਂ, ਜਿੱਥੇ ਨੋ ਐਂਟਰੀ ਦੇ ਬੋਰਡ ਨੇ ਉੱਥੇ ਅਸੀਂ ਨੋ ਐਂਟਰੀ ਦੇ ਲਗਾ ਰਹੇ ਹਾਂ। ਜਿਹੜਾ ਅੰਡਰ ਬ੍ਰਿਜ ਹੈ ਉੱਥੇ ਅਸੀਂ ਬਕਾਇਦਾ ਬੈਰੀਕੇਡਿੰਗ ਕਰਕੇ ਉੱਥੇ ਅਸੀਂ ਆਪਣਾ ਕਰਕੇ ਉੱਥੇ ਟ੍ਰੈਫਿਕ ਰੈਗੂਲੇਟ।
ਸਰ, ਜੇ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਤੋਂ ਬਾਅਦ ਵੀ ਫਿਰ ਕੀ ਕਾਰਵਾਈ ਕੀਤੀ ਜਾਂਦੀ?
ਇਹ ਕਾਨੂੰਨ ਮੁਤਾਬਕ ਉਸਦਾ ਇਹ ਹੈ ਕਿ ਉਸ ਦੀ ਆਪਸ਼ਨ ਹੈ ਕਿ ਅਸੀਂ।
ਇਸੇ ਟ੍ਰੈਫਿਕ ਦੇ ਇੰਚਾਰਜ ਡੀਐਸਪੀ ਕੁਲਵੰਤ ਸਿੰਘ, ਜਿਨ੍ਹਾਂ ਨੇ ਪੂਰੀ ਟ੍ਰੈਫਿਕ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਤੇ ਵਪਾਰੀ ਭਾਈ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਟ੍ਰੈਫਿਕ ਦੀ ਸਮੱਸਿਆ ਸਭ ਤੋਂ ਵੱਡੀ ਕਿਹੜੀ ਸਮੱਸਿਆ ਹੈ ਤੇ ਕੋਈ ਪਾਰਕਿੰਗ ਨਹੀਂ ਹੈਗੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।